ਅੱਜ ਆਪਣੇ ਜਿਹੜੇ 200 Monthly ਦਾ ਜਿਹੜਾ ਡਰਾ ਨਿਕਲਿਆ, ਜਿਹਦਾ ਫਸਟ ਪ੍ਰਾਈਜ਼ ਆਪਣਾ 1.5 ਕਰੋੜ ਦਾ ਸੀ, ਗਰੰਟਿਡ ਸੇਲ ਦੇ ਵਿੱਚੋਂ ਜਿਹੜੀਆਂ ਟਿਕਟਾਂ ਵਿਕੀਆਂ ਹੋਈਆਂ। ਇਹ ਤਾਂ ਨਹੀਂ ਅਜੇ ਕਿਹਾ ਜਾ ਸਕਿਆ ਹਜੇ। ਇਹਦਾ ਜਿਹੜਾ ਨੰਬਰ ਹੈ 681062, ਇਹ ਜਿਹੜੀਆਂ ਆਪਣੀਆਂ ਸੇਲ ਹੋਈਆਂ ਟਿਕਟਾਂ ਨੇ, ਉਹਦੇ ਵਿੱਚੋਂ ਗਰੰਟਿਡ ਪ੍ਰਾਈਜ਼ ਨਿਕਾਲਿਆ ਗਿਆ। ਟੋਟਲ ਜਿਹੜਾ ਫਸਟ ਪ੍ਰਾਈਜ਼ ਸੀ, ਉਹ ਆਪਣਾ 1.5 ਕਰੋੜ ਦਾ ਸੀ, ਜੋ ਕਿ ਗਰੰਟਿਡ ਸੀ। ਸੈਕਿੰਡ ਪ੍ਰਾਈਜ਼ 10 ਲੱਖ ਦਾ ਸੀ, ਇਹ ਆਪਣਾ ਗਰੰਟੀ ਨਹੀਂ ਸੀ। ਥਰਡ ਪ੍ਰਾਈਜ਼ 5 ਲੱਖ ਦਾ ਸੀ ਤੇ ਫੋਰਥ ਪ੍ਰਾਈਜ਼ ਆਪਣਾ 5000 ਦਾ ਤੇ ਫਿਫਥ ਪ੍ਰਾਈਜ਼ 3000 ਦਾ ਤੇ ਸਿਕਸਥ ਪ੍ਰਾਈਜ਼ 1000 ਦਾ ਸੀ।
ਸਰ, ਸੈਕਿੰਡ ਤੇ ਫੋਰਥ ਪ੍ਰਾਈਜ਼ ਦੀ ਟਿਕਟ ਨੰਬਰ ਦੱਸ ਸਕਦੇ ਹੋ?
ਸੈਕਿੰਡ ਜਿਹੜਾ ਆਪਣਾ ਹੈ, ਉਹ ਹੈ 880519 ਐਂਡ ਥਰਡ ਪ੍ਰਾਈਜ਼ 643753। ਅੱਜ ਆਪਣੇ ਜਿਹੜੇ 200 Monthly ਦਾ ਜਿਹੜਾ ਡਰਾ ਨਿਕਲਿਆ, ਜਿਹਦਾ ਫਸਟ ਪ੍ਰਾਈਜ਼ ਆਪਣਾ 1.5 ਕਰੋੜ ਦਾ ਸੀ, ਗਰੰਟਿਡ ਸੇਲ ਦੇ ਵਿੱਚੋਂ ਜਿਹੜੀਆਂ ਟਿਕਟਾਂ ਵਿਕੀਆਂ ਹੋਈਆਂ। ਇਹ ਤਾਂ ਨਹੀਂ ਅਜੇ ਕਿਹਾ ਜਾ ਸਕਿਆ ਹਜੇ। ਇਹਦਾ ਜਿਹੜਾ ਨੰਬਰ ਹੈ 681062, ਇਹ ਜਿਹੜੀਆਂ ਆਪਣੀਆਂ ਸੇਲ ਹੋਈਆਂ ਟਿਕਟਾਂ ਨੇ, ਉਹਦੇ ਵਿੱਚੋਂ ਗਰੰਟਿਡ ਪ੍ਰਾਈਜ਼ ਨਿਕਾਲਿਆ ਗਿਆ।
ਟੋਟਲ ਇਨਾਮ ਕਿੰਨਾ ਹੈ?
ਟੋਟਲ ਜਿਹੜਾ ਫਸਟ ਪ੍ਰਾਈਜ਼ ਸੀ, ਉਹ ਆਪਣਾ 1.5 ਕਰੋੜ ਦਾ ਸੀ, ਜੋ ਕਿ ਗਰੰਟਿਡ ਸੀ। ਸੈਕਿੰਡ ਪ੍ਰਾਈਜ਼ 10 ਲੱਖ ਦਾ ਸੀ, ਇਹ ਆਪਣਾ ਗਰੰਟੀ ਨਹੀਂ ਸੀ। ਥਰਡ ਪ੍ਰਾਈਜ਼ 5 ਲੱਖ ਦਾ ਸੀ ਤੇ ਫੋਰਥ ਪ੍ਰਾਈਜ਼ ਆਪਣਾ 5000 ਦਾ ਤੇ ਫਿਫਥ ਪ੍ਰਾਈਜ਼ 3000 ਦਾ ਤੇ ਸਿਕਸਥ ਪ੍ਰਾਈਜ਼ 1000 ਦਾ ਸੀ।
ਸਰ, ਸੈਕਿੰਡ ਤੇ ਫੋਰਥ ਪ੍ਰਾਈਜ਼ ਦੀ ਟਿਕਟ ਨੰਬਰ ਦੱਸ ਸਕਦੇ ਹੋ?
ਸੈਕਿੰਡ ਜਿਹੜਾ ਆਪਣਾ ਹੈ, ਉਹ ਹੈ 880519 ਐਂਡ ਥਰਡ ਪ੍ਰਾਈਜ਼ 643753। ਅੱਜ ਆਪਣੇ ਜਿਹੜੇ 200 Monthly ਦਾ ਜਿਹੜਾ ਡਰਾ ਨਿਕਲਿਆ, ਜਿਹਦਾ ਫਸਟ ਪ੍ਰਾਈਜ਼ ਆਪਣਾ 1.5 ਕਰੋੜ ਦਾ ਸੀ, ਗਰੰਟਿਡ ਸੇਲ ਦੇ ਵਿੱਚੋਂ ਜਿਹੜੀਆਂ ਟਿਕਟਾਂ ਵਿਕੀਆਂ ਹੋਈਆਂ। ਇਹ ਤਾਂ ਨਹੀਂ ਅਜੇ ਕਿਹਾ ਜਾ ਸਕਿਆ ਹਜੇ। ਇਹਦਾ ਜਿਹੜਾ ਨੰਬਰ ਹੈ 681062, ਇਹ ਜਿਹੜੀਆਂ ਆਪਣੀਆਂ ਸੇਲ ਹੋਈਆਂ ਟਿਕਟਾਂ ਨੇ, ਉਹਦੇ ਵਿੱਚੋਂ ਗਰੰਟਿਡ ਪ੍ਰਾਈਜ਼ ਨਿਕਾਲਿਆ ਗਿਆ।
ਟੋਟਲ ਇਨਾਮ ਕਿੰਨਾ ਹੈ?
ਟੋਟਲ ਜਿਹੜਾ ਫਸਟ ਪ੍ਰਾਈਜ਼ ਸੀ, ਉਹ ਆਪਣਾ 1.5 ਕਰੋੜ ਦਾ ਸੀ, ਜੋ ਕਿ ਗਰੰਟਿਡ ਸੀ। ਸੈਕਿੰਡ ਪ੍ਰਾਈਜ਼ 10 ਲੱਖ ਦਾ ਸੀ, ਇਹ ਆਪਣਾ ਗਰੰਟੀ ਨਹੀਂ ਸੀ। ਥਰਡ ਪ੍ਰਾਈਜ਼ 5 ਲੱਖ ਦਾ ਸੀ ਤੇ ਫੋਰਥ ਪ੍ਰਾਈਜ਼ ਆਪਣਾ 5000 ਦਾ ਤੇ ਫਿਫਥ ਪ੍ਰਾਈਜ਼ 3000 ਦਾ ਤੇ ਸਿਕਸਥ ਪ੍ਰਾਈਜ਼ 1000 ਦਾ ਸੀ।
ਸਰ, ਸੈਕਿੰਡ ਤੇ ਫੋਰਥ ਪ੍ਰਾਈਜ਼ ਦੀ ਟਿਕਟ ਨੰਬਰ ਦੱਸ ਸਕਦੇ ਹੋ?
ਸੈਕਿੰਡ ਜਿਹੜਾ ਆਪਣਾ ਹੈ, ਉਹ ਹੈ 880519 ਐਂਡ ਥਰਡ ਪ੍ਰਾਈਜ਼ 643753। ਅੱਜ ਆਪਣੇ ਜਿਹੜੇ 200 Monthly ਦਾ ਜਿਹੜਾ ਡਰਾ ਨਿਕਲਿਆ, ਜਿਹਦਾ ਫਸਟ ਪ੍ਰਾਈਜ਼ ਆਪਣਾ 1.5 ਕਰੋੜ ਦਾ ਸੀ, ਗਰੰਟਿਡ ਸੇਲ ਦੇ ਵਿੱਚੋਂ ਜਿਹੜੀਆਂ ਟਿਕਟਾਂ ਵਿਕੀਆਂ ਹੋਈਆਂ।
ਇਹ ਤਾਂ ਨਹੀਂ ਅਜੇ ਕਿਹਾ ਜਾ ਸਕਿਆ। ਹਜੇ ਇਹਦਾ ਜਿਹੜਾ ਨੰਬਰ ਹੈ 681062, ਇਹ ਜਿਹੜੀਆਂ ਆਪਣੀਆਂ ਸੇਲ ਹੋਈਆਂ ਟਿਕਟਾਂ ਨੇ, ਉਹਦੇ ਵਿੱਚੋਂ ਗਰੰਟਿਡ ਪ੍ਰਾਈਜ਼ ਨਿਕਾਲਿਆ ਗਿਆ।
ਤੇ ਟੋਟਲ ਇਨਾਮ ਕਿੰਨਾ ਹੈ?
ਟੋਟਲ ਜਿਹੜਾ ਫਸਟ ਪ੍ਰਾਈਜ਼ ਸੀ, ਉਹ ਆਪਣਾ 1.5 ਕਰੋੜ ਦਾ ਸੀ, ਜੋ ਕਿ ਗਰੰਟਿਡ ਸੀ। ਸੈਕਿੰਡ ਪ੍ਰਾਈਜ਼ 10 ਲੱਖ ਦਾ ਸੀ, ਇਹ ਆਪਣਾ ਗਰੰਟੀ ਨਹੀਂ ਸੀ। ਥਰਡ ਪ੍ਰਾਈਜ਼ 5 ਲੱਖ ਦਾ ਸੀ ਤੇ ਫੋਰਥ ਪ੍ਰਾਈਜ਼ ਆਪਣਾ 5000 ਦਾ ਤੇ ਫਿਫਥ ਪ੍ਰਾਈਜ਼ 3000 ਦਾ ਤੇ ਸਿਕਸਥ ਪ੍ਰਾਈਜ਼ 1000 ਦਾ ਸੀ।
ਸਰ, ਸੈਕਿੰਡ ਤੇ ਫੋਰਥ ਪ੍ਰਾਈਜ਼ ਦੀ ਟਿਕਟ ਨੰਬਰ ਦੱਸ ਸਕਦੇ ਹੋ?
ਸੈਕਿੰਡ ਜਿਹੜਾ ਆਪਣਾ ਹੈ, ਉਹ ਹੈ 880519 and third prize 643753।